ਦਿਖਾਇਓ ਮਾੜੀ।
ਅੱਛਾ, ਇਹਦੇ ਨਾਲ ਹੈ। ਆ ਲੈ ਲਓ ਬਈ।
ਦਿਖਾਇਓ ਮਾੜਾ ਜਿਹਾ।
ਇਹ ਹੈ ਭਾਈ, ਲੈ ਲੈ, ਦੇਖ ਲਓ।
ਦਿਖਾਇਓ ਮਾੜਾ ਜਿਹਾ।
ਲੈ।
ਹਾਂਜੀ ਬਾਬਾ ਜੀ।
ਕੁੱਟਣਾ ਪਊ ਬੰਦਾ, ਹੋਰ ਕੋਈ ਗੱਲ ਨਹੀਂ।
ਪਹਿਲੀ ਗੱਲ ਤਾਂ ਜੀ ਦੇਖੋ, ਮੇਰੀ ਗੱਲ ਸੁਣੋ, ਤੁਸੀਂ ਮੇਰੇ ਮਾਪੇ ਵਰਗੇ ਆ। ਬਾਕੀ ਸਿਰੇ ਉਹਨੂੰ ਫਿਰ ਮੇਰੇ ਬਰਾਬਰ, ਕੁੜੀਆਂ ਦੇ ਬਰਾਬਰ ਲਿਆ ਕੇ ਪਾਉਂਦਾ ਸੀ। ਕੁੜੀਆਂ ਨੇ ਫਿਰ ਇਹੋ ਜਿਹੇ ਕੰਮ ਕਰਨਗੀਆਂ?
ਕੀ ਕਹਿੰਦੇ ਬਾਬਾ ਇਹਦੇ ਬਾਰੇ?
ਇਹਦੇ ਬਾਰੇ ਮੈਂ ਹੁਣ ਕੀ ਦੱਸਾਂ ਯਾਰ, ਇਹ ਤਾਂ ਬਹੁਤ ਵੱਡਾ ਇੱਕ, ਏਦੂੰ ਵੱਡਾ ਤਾਂ ਹੱਤਿਆਚਾਰ ਹੋ ਨਹੀਂ ਸਕਦਾ। ਆ ਬਰਾਬਰ ਦੀਆਂ ਕੁੜੀਆਂ ਨੇ ਤੇ ਸਾਨੂੰ ਵੀ ਦੇਖਦਿਆਂ ਨੂੰ ਵੀ ਸਾਨੂੰ ਸ਼ਰਮ ਆਉਂਦੀ ਹੈ ਯਾਰ। ਆ 15 ਸਾਲ ਦੀ ਕੁੜੀ ਹੈ ਇਹਦੀ, ਪਰ ਸਾਨੂੰ ਦੇਖਦਿਆਂ ਨੂੰ ਵੀ ਸ਼ਰਮ ਆਉਂਦੀ ਹੈ। ਆਹ ਦੇਖੋ ਉਹਦੀ ਕਰਤੂਤ ਯਾਰ, ਹੈਂ? ਓਏ ਤੁਹਾਡੀ ਭੈਣ ਦੀ, ਤੁਹਾਡੀ ਦੀ। ਕੀ ਯਾਰ ਹਨਾ, ਕੀ ਅਸੀਂ ਇਹ ਲੋਕਾਂ ਦਾ ਮਤਲਬ ਬੇੜਾ ਜਮਾਂ ਹੀ ਗਰਕ ਹੋ ਗਿਆ ਓਏ। ਮਾੜਾ ਮੋਟਾ ਸ਼ਰਮ ਕਰੋ ਲੋਕੋ।
ਬੰਦਾ ਸਾਰੀ ਉਮਰ ਦਾ ਸਭ ਨਾਲੋਂ ਬੰਦਾ ਆਪਦਾ ਵੱਡਾ ਹੁੰਦਾ।
ਮਾਤਾ ਜੀ, ਕਿੱਥੇ, ਕਿਹੜਾ ਪਿੰਡ ਹੈ?
ਰਮਦੱਤੇ ਵਾਲਾ ਜੀ।
ਰਮਨਦਿੱਤੇ ਵਾਲਾ। ਕੀ ਗੱਲ ਲੈ ਕੇ ਆਏ ਹੋ ਬਾਬਾ ਜੀ ਕੋਲੇ?
ਬਾਬਾ ਜੀ ਕੋਲੇ ਇਹ ਲੈ ਕੇ ਆਏ ਆ ਜੀ, ਮੇਰੀ ਗੱਲ ਸੁਣੋ ਵੀ ਮੇਰੀ ਨਾ ਬਗਾਨੀ ਜਨਾਨੀ ਪਿੱਛੇ ਮੇਰੀ ਕੁੱਟਮਾਰ ਕਰਦਾ, ਤੀਜਾ ਹੇਲਾ ਹੋ ਗਿਆ ਜੀ ਇਹ ਬੰਦੇ ਨੂੰ।
ਤੁਹਾਡੇ ਘਰ ਦਾ?
ਹਾਂ ਜੀ, ਮੇਰੇ ਘਰ ਵਾਲਾ।
ਅੱਛਾ।
ਆ ਤੀਜਾ ਹੇਲਾ ਹੋ ਗਿਆ ਜੀ ਹੁਣ ਪਰਸੋਂ ਚ ਇਹਦੇ 7 ਤਰੀਕ ਇਹਦਾ ਹੋਇਆਗਾ, 7 ਦਿਨ ਹੋ ਗਏ ਜੀ ਅੱਜ।
ਕਿਵੇਂ ਮੁੱਕਾ ਮੱਕਾ ਮਾਰਿਆ?
ਮੁੱਕਾ ਨਹੀਂ ਮਾਰਿਆ ਜੀ, ਸੋਟੀਆਂ ਮਾਰੀਆਂ।
ਕਿੰਨੀਆਂ ਕੁ?
ਮੇਰੇ ਕਈ ਸੋਟੀਆਂ ਮਾਰ ਗਈਆਂ ਜੀ, ਨਹੀਂ ਤਾਂ ਹੁਣ ਮੈਂ ਤੁਹਾਨੂੰ ਕਿੱਥੇ ਕਿੱਥੇ ਦਿਖਾਵਾਂ, ਜਿਹੜੇ ਲੱਤਾਂ ਤੇ ਮਾੜੀਆਂ ਮੋਟੀਆਂ ਤਾਂ ਤੁਹਾਨੂੰ ਮੈਂ ਦਿਖਾ ਦਿੰਦੀ ਆ।
ਠੀਕ ਹੈ।
ਆਹ ਲੀਲ ਪਏ ਪਏ ਜੀ।
ਚਲੋ ਚਲੋ ਠੀਕ ਹੈ, ਦਿਖਾਉਣ ਨੂੰ ਤਾਂ ਚਲੋ ਕਹਿਤਾ ਤੁਸੀਂ ਗੱਲ ਇੱਕ ਹੈ।
ਠੀਕ ਹੈ ਜੀ। ਤੇ ਹੋਰ ਜੀ ਐਵੇਂ ਤੁਹਾਡੇ ਕੋਲ ਝੂਠ ਨਹੀਂ ਮਾਰਦੇ ਅਸੀਂ, ਐਕਸਰਾ ਕਰਾਇਆ ਸੀ, ਐਕਸਰੇ 'ਚ ਤਾਂ ਕੁਝ ਨਹੀਂ ਆਇਆ ਸਿਰ 'ਚ। ਚੱਲ ਮੇਰੇ ਮੁੱਕ ਵੀ ਮਾਰੀਆਂ, ਮੇਰੇ ਹੋਰ ਨਹੀਂ ਕੁਝ ਮਾਰਿਆ।
ਕੀ ਕੰਮ ਕਰਦਾ ਹੈ?
ਕੰਮ ਤਾਂ ਜੀ ਡਰਾਈਵਰੀ ਕਰਦਾ ਟਰੈਕਟਰ ਤੇ।
ਡਰਾਈਵਰੀ ਕਰਦਾ ਹੈ। ਅੱਛਾ, ਆਹ ਦੇਖੋ ਬਈ, ਬਾਬਾ ਜੀ ਕੋਲੇ ਆਏ ਨੇ। ਕਿਉਂ ਬਾਬਾ ਜੀ ਫਿਰ ਇਹ ਮਸਲੇ ਦਾ? ਅੱਛਾ ਹੈ।
ਸ਼ਰਮ ਕਰੋ ਕੁਛ ਮਾੜੀ ਮੋਟੀ। ਇਹ ਤੁਸੀਂ ਕੀ ਮਤਲਬ, ਉਹ ਤੁਸੀਂ ਮਾੜਾ ਮੋਟਾ ਸਬਰ ਸੰਤੋਖ ਰੱਖ ਲਓ। ਕੀ ਕੀ ਕੱਢੋਗੇ ਤੁਸੀਂ ਇਹਦੇ ਵਿੱਚੋਂ? ਆ ਬੱਚਿਆਂ ਕੰਨੀ ਦੇਖ ਲਓ, ਇਹਨਾਂ ਦੀ ਸ਼ਰਮ ਮੰਨ ਲਓ। ਇੱਕ ਕੁੜੀ ਤੇਰੀ ਪਤੰਦਰਾ ਵਿਆਹੀ ਹੋਈ ਹੈ, ਆ 14-15 ਸਾਲ ਦੀ ਆ ਖੜੀ ਹੈ। ਕੀ ਕਰਾਂਗੇ ਅਸੀਂ ਇਹੋ ਜਿਹੇ ਗਦਾਰ ਲੋਕਾਂ ਦਾ? ਫੇਰ ਅਗਲਾ ਕਹਿੰਦਾ ਬਾਬੇ ਐ ਮਤਲਬ ਡਾਂਗ ਫੇਰਦੇ ਨੇ, ਪੁਲਿਸ ਨਹੀਂ ਇਹਨਾਂ ਦੀ ਸੁਣ ਰਹੀ, ਕੋਈ ਨਹੀਂ ਸੁਣ ਰਿਹਾ ਇਹਨਾਂ ਦੀ। ਆ ਬੈਠੇ ਨੇ ਸਾਡੇ ਲਵੇ, ਮਾਰ ਰਹੇ ਨੇ ਬੱਚੇ ਚੰਘਿਆੜਾਂ।
ਡਾਂਗ ਵਾਲਾ ਸੁਣੂਗਾ, ਡਾਂਗ ਫੇਰੋ।
ਕਿਉਂ ਬਾਬਾ ਜੀ, ਇਹ ਫਿਰ ਕਿਵੇਂ ਬਣੂ?
ਕਹਿੰਦੇ ਨੇ लातों के भूत बातों से नहीं मानते। ਇਹ ਡਾਂਗ ਵਾਲਾ, ਡਾਂਗ ਫੇਰਨੀ ਪਊ।
ਪੁਲਿਸ ਵੀ ਬਹਿਸਣ ਲੱਗ ਪਈ, ਉਧਰ ਵੇਖੀਏ।
ਖੜ ਜਾਓ ਸਿੰਘੋ।
ਉਰੇ ਆ ਜਾਓ।
ਕੁੱਟਣਾ ਪਊ ਬੰਦਾ, ਹੋਰ ਕੋਈ ਗੱਲ ਨਹੀਂ।
ਪਹਿਲੀ ਗੱਲ ਤਾਂ ਜੀ ਦੇਖੋ, ਮੇਰੀ ਗੱਲ ਸੁਣੋ, ਤੁਸੀਂ ਮੇਰੇ ਮਾਪੇ ਵਰਗੇ ਆ। ਜਦੋਂ ਹੁਣ ਮੈਂ ਉਹਦੀ ਜਨਾਨੀ ਆ, ਮੈਨੂੰ ਬੇਸ਼ੱਕ ਧੱਕੇ ਨਾਲ ਕਿਵੇਂ ਮਰਜ਼ੀ ਕੋਈ ਖਿੱਚ ਕੇ ਜਾਵੇ, ਕਿਵੇਂ ਮਰਜ਼ੀ, ਕਿਸੇ ਸੰਗ ਨਹੀਂ ਸੀ ਮੰਨਦਾ ਜੀ ਉਹ ਬੰਦਾ। ਬਾਕੀ ਸਿਰੇ ਉਹਨੂੰ ਫਿਰ ਮੇਰੇ ਬਰਾਬਰ, ਕੁੜੀਆਂ ਦੇ ਬਰਾਬਰ ਲਿਆ ਕੇ ਪਾਉਂਦਾ ਸੀ। ਕੁੜੀਆਂ ਨੇ ਫਿਰ ਇਹੋ ਜਿਹੇ ਕੰਮ ਕਰਨਗੀਆਂ?
ਹਜੇ ਤਾਂ ਆਹ ਕੁੜੀ ਚੰਗੀ ਹੈ ਮੇਰੀ, ਜਿਹੜੀ ਇਹਨੇ 12 ਸਾਲ 12ਵੀਂ ਚ ਪੜ੍ਹਦੀ ਹੈ, ਇਹਨੇ ਅੱਜ ਤੱਕ ਕਦੇ ਲਾਂਭਾ ਨਹੀਂ ਦਿੱਤਾ। ਉਹਨੇ ਚਲ ਆਪਣੀ ਮਰਜ਼ੀ ਨਾਲ ਕਰਾ ਲਿਆ, ਚਲੋ ਉਹ ਤਾਂ ਕਰਾ ਲਿਆ, ਮੈਂ ਉਹਦਾ ਪੈਂਡਾ ਛੱਡਤਾ। ਦੁੱਖ ਸੁੱਖ ਦੇ ਵਿੱਚ ਤਾਂ ਹੁਣ ਜਦੋਂ ਮੈਨੂੰ ਕੋਈ ਮੇਰੀ ਕੁੜੀ ਦਾਖਲ ਕੀਤਾ ਇਹਨੇ, ਫਿਰ ਉਹ ਤਾਂ ਜੀ ਹੁਣ ਜਦੋਂ ਮੇਰੀ ਜੰਮੀ ਆ, ਆਊਗੀ ਤਾਂ ਮੇਰੇ ਕੋਲ ਹੈਗੀ ਨਾ। ਹਾਂਜੀ।
ਤੇ ਬੱਚਿਆਂ ਦਾ ਇਹ ਕਿਹੜਾ ਕੱਲਿਆਂ ਨੇ ਕਰਾਇਆ, ਦੁਨੀਆ ਤੇ ਹੋ ਰਿਹਾ ਇਹ।